ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅੱਜ ਕੇਂਦਰੀ ਮੰਤਰੀ ਜੀਤਨ ਰਾਮ ਮਾਂਝੀ ਜੀ ਨੇ ਇੱਕ ਬੜਾ ਸਪਸ਼ਟ ਬਿਆਨ ਦਿੱਤਾ ਹੈ। ਉਹਨਾਂ ਨੇ ਆਪਣੀ ਪਾਰਟੀ ਦੀ ਮੀਟਿੰਗ ਦੇ ਵਿੱਚ ਬੈਠਿਆਂ ਉਹਨਾਂ ਦੇ ਉਹਨਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਕਿਹਾ ਕਿ ਸਾਰੇ ਐਮਐਲਏ, ਐਮਪੀ ਆਪਣੇ ਜਿਹੜੇ ਇਲਾਕੇ ਦੇ ਫੰਡ ਉਹਨਾਂ ਨੂੰ ਮਿਲਦੇ ਐ, ਐਮਪੀ ਦੇ ਫੰਡ ਜਾਂ ਐਮਐਲਏ ਦੇ ਫੰਡ, ਉਹਨਾਂ ਦੇ ਵਿੱਚੋਂ ਦਸ ਪਰਸੈਂਟ ਕਮਿਸ਼ਨ ਲੈਂਦੇ ਐ। ਮੈਂ ਵੀ ਲੈਂਦਾ। ਮੈਂ ਕਈ ਵਾਰ ਇਹ ਕਮਿਸ਼ਨ ਲੈ ਕੇ ਪਾਰਟੀ ਨੂੰ ਦਿੱਤਾ ਹੈ। ਮੈਂ ਸਾਥੀਆਂ ਨੂੰ ਕਿਹਾ ਕਿ ਵੀ ਤੁਸੀਂ ਇਸ ਫੰਡ ਦੇ ਵਿੱਚੋਂ ਕਾਰਾਂ ਖਰੀਦ ਲਓ, ਕੰਮ ਕਰੋ। ਤੁਸੀਂ ਵੀ ਜਿਹੜੇ ਬੰਦੇ ਇੱਥੇ ਬੈਠੇ ਹੋ, ਕਿਉਂਕਿ ਉਸ ਦੀ ਪਾਰਟੀ ਦੇ ਕੁਝ ਐਮਐਲਏ ਵੀ ਜਿੱਤੇ ਐਤਕੀਂ ਚਾਰ ਪੰਜ, ਤੇ ਉਹਨੇ ਉਹਨਾਂ ਨੂੰ ਵੀ ਕਿਹਾ ਵੀ ਜੇ ਤੁਸੀਂ ਦਸ ਪਰਸੈਂਟ ਕਮਿਸ਼ਨ ਨਹੀਂ ਲੈ ਸਕਦੇ, ਘੱਟੋ ਘੱਟ ਪੰਜ ਪਰਸੈਂਟ ਤਾਂ ਲਓ ਹੀ ਲਓ ਨਾ। ਜਿਹੜਾ ਜਿਹੜਾ ਇੱਕ ਐਮਪੀ ਨੂੰ ਪੰਜ ਕਰੋੜ ਮਿਲਦਾ ਹੈ, ਉਸ ਦਾ ਜੇ ਉਹ ਦਸ ਪਰਸੈਂਟ ਲੈਂਦਾ ਹੈ ਤਾਂ ਉਹ ਚਾਲੀ ਲੱਖ ਬਣ ਜਾਂਦਾ। ਉਹਨਾਂ ਦੇ ਕਹਿਣ ਮੁਤਾਬਕ, ਮੇਰੇ ਕਹਿਣ ਮੁਤਾਬਕ ਤਾਂ ਬਣੂਗਾ ਪੰਜਾਹ ਲੱਖ। ਚਲੋ ਉਹ ਕਿਤੇ ਵਿੱਚ ਮਾੜਾ ਮੋਟਾ ਛੱਡ ਛਡਾ ਕਰਨ ਦੇ ਹੋਣਗੇ, ਚਾਲੀ ਲੱਖ ਲੈਂਦੇ ਹੋਣਗੇ। ਯਾਨੀ ਇੱਕ ਐਮਪੀ ਸਾਲ ਦੇ ਵਿੱਚ ਚਾਲੀ ਲੱਖ ਰੁਪਈਆ ਕਮਿਸ਼ਨ ਦਾ ਕਮਾ ਜਾਂਦਾ ਹੈ, ਤੇ ਉਹ ਉਹ ਉਹਦੇ ਕਹਿਣ ਅਨੁਸਾਰ ਉਹ ਤਾਂ ਪਾਰਟੀ ਨੂੰ ਦਿੰਦਾ, ਬਾਕੀ ਕਿੱਥੇ ਦਿੰਦੇ ਹੈ? ਰਾਜਸਥਾਨ ਦੇ ਵਿੱਚ ਰੌਲਾ ਪਿਆ ਸੀ ਕੁਝ ਐਮਐਲਏਜ਼ ਦਾ, ਤੇ ਉਹਦੇ 'ਚ ਬੀਜੇਪੀ ਦੇ ਦੋ ਸੀਗੇ, ਇੱਕ ਕਾਂਗਰਸ ਦਾ ਸੀ। ਉਹ ਉਹਨਾਂ ਨੇ ਆਪੋ ਆਪਣੀ ਇਨਕੁਆਇਰੀ ਕੀਤੀ ਹੈ। ਹੁਣ ਕੀ ਮੋਦੀ ਜੀ ਜਿਹੜੇ ਕਹਿੰਦੇ ਆ ਨਾ ਖਾਊਂਗਾ ਨਾ ਖਾਣ ਦੇਊਂਗਾ, ਕੀ ਉਹ ਇਹ ਖਾਣ ਦੇਣ ਦੀ ਆਗਿਆ ਦਿੰਦੇ ਹੈ? ਕੀ ਉਹਨਾਂ ਦੇ ਮੰਤਰੀ ਮੰਡਲ 'ਚ ਇਸ ਕਿਸਮ ਦਾ ਮੰਤਰੀ ਜਿਹੜਾ ਖੁਦ ਮੰਨ ਰਿਹਾ ਹੈ ਕਿ ਵੀ ਮੈਂ ਇਹ ਜਿਹੜਾ ਹੈ ਕਮਿਸ਼ਨ ਲੈਣਾ ਤੇ ਪਾਰਟੀ ਦੇ ਫੰਡ 'ਚ ਦਿੰਨਾ, ਕੀ ਉਹ ਕਾਨੂੰਨ ਮੁਤਾਬਕ ਕੰਮ ਕਰ ਰਿਹਾ ਹੈ? ਮੋਦੀ ਜੀ ਦੀ ਮੰਤਰੀ ਮੰਡਲ 'ਚ ਕੀ ਉਹਨੂੰ ਰਹਿਣ ਦਾ ਅਧਿਕਾਰ ਹੈਗਾ? ਅਸੀਂ ਉਹਨਾਂ ਦੇ ਅਸਤੀਫੇ ਦੀ ਮੰਗ ਕਰਦੇ ਹਾਂ। ਕੁਝ ਦਿਨ ਪਹਿਲਾਂ, ਚਾਰ ਪੰਜ ਦਿਨ ਪਹਿਲਾਂ ਉਹਨਾਂ ਨੇ ਜਿਹੜੇ ਵੋਟ ਚੋਰੀ ਦੇ ਇਲਜ਼ਾਮ ਲੱਗਦੇ ਆ ਉਹਨਾਂ ਦੀ ਸਗੋਂ ਤਸਦੀਕ ਕੀਤੀ। ਉਹਨਾਂ ਨੇ ਕਿਹਾ ਵੀ ਸੰਨ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਸਾਡਾ ਐਮਐਲਏ ਕੋਈ ਤਕਰੀਬਨ ਸਤਾਈ ਸੌ ਵੋਟਾਂ ਤੇ ਹਾਰ ਰਿਹਾ ਸੀ। ਮੈਂ ਅਧਿਕਾਰੀਆਂ ਨੂੰ ਕਿਹਾ ਵੀ ਨਾ, ਮੇਰਾ ਤਾਂ ਬੰਦਾ ਜਿੱਤਣਾ ਚਾਹੀਦਾ। ਉਹਨਾਂ ਨੇ ਉਹ ਜਿਤਾ ਦਿੱਤਾ। ਐਤਕੀ ਮੈਂ ਅਧਿਕਾਰੀਆਂ ਨੂੰ ਕਿਹਾ ਨਹੀਂ, ਐਤਕੀ ਉਹ ਹਾਰ ਗਿਆ। ਜਾਣੀ ਜੇ ਇਸ ਤਰ੍ਹਾਂ ਨਾਲ ਐਮਐਲਏ ਐਮਪੀਜ਼ ਜਿੱਤਦੇ ਐ ਤਾਂ ਫੇਰ ਕਿਹੜਾ ਕਾਨੂੰਨ ਹੈਗਾ ਬਿਹਾਰ ਦੇ ਵਿੱਚ? ਉਹ ਬਿਹਾਰ ਤੋਂ ਮੰਤਰੀ ਨੇ, ਬਿਹਾਰ ਦੇ ਕਿਸੇ ਟਾਈਮ ਮੁੱਖ ਮੰਤਰੀ ਰਹੇ ਹੈ। ਸੋ ਇਸ ਕਰਕੇ ਆਹ ਜਿਹੜੀ ਚੀਜ਼ ਹੈ, ਜਿਹੜਾ ਮੋਦੀ ਜੀ ਨੇ ਇੱਕ ਲਿਫਾਫਾ ਤਿਆਰ ਕੀਤਾ ਹੋਇਆ ਹੈ, ਉਹਦੇ ਵਿੱਚ ਅੰਦਰ ਪਾਸੇ ਕੁਝ ਵੀ ਨਹੀਂਗਾ, ਗੰਦ ਹੀ ਗੰਦ ਲੁਕਿਆ ਹੋਇਆ ਹੈਗਾ। ਅਗਲੀ ਗੱਲ ਤੁਹਾਡੇ ਨਾਲ ਕੀ ਕਰਨੀ ਹੈ, ਉੱਤਰਾਖੰਡ ਸਰਕਾਰ ਨੇ ਕੁਝ ਜ਼ਮੀਨ ਜਿਹੜੀ ਹੈ ਕਾਫੀ ਸਮੇਂ ਤੋਂ ਉਹਨੂੰ ਜੰਗਲ ਦੀ ਸਰਕਾਰੀ ਜ਼ਮੀਨ ਐਲਾਨਿਆ ਹੋਇਆ ਸੀਗਾ। ਉਸ ਦੇ ਉੱਤੇ ਅੱਡ ਅੱਡ ਲੋਕ ਕਬਜ਼ੇ ਕਰਦੇ ਗਏ। ਇੱਕ ਕਬਜ਼ਾ ਕਰਨ ਵਾਲੇ ਜਿਹੜੇ ਹੈ ਉਹ ਰਿਸ਼ੀਕੇਸ਼ ਦੇ ਵਿੱਚ ਇੱਕ ਬਣੀ ਹੋਈ ਹੈ ਸੰਸਥਾ, ਉਹ ਉਹਨੂੰ ਉਹਨੇ ਉਹਨੂੰ ਲੀਜ਼ ਤੇ ਲੈ ਲਿਆ ਪ੍ਰਾਈਵੇਟ ਸੰਸਥਾ ਨੇ।
ਉਹਦਾ ਨਾਂ ਹੈ ਪਸ਼ੂ ਲੋਕ ਸੇਵਾ ਸਮਿਤੀ। ਪਸ਼ੂ ਲੇਖ ਲੋਕ ਸੇਵਾ ਸਮਿਤੀ, ਲੱਗਦਾ ਇਹ ਹੈ ਵੀ ਕੋਈ ਪਸ਼ੂਆਂ ਦੀ ਸਾਂਭ ਸੰਭਾਲ ਕਰਦੇ ਹੋਣਗੇ, ਉਹਨਾਂ ਨੇ ਕੋਈ ਥਾਂ ਲੈ ਲਿਆ। ਇੱਕ ਤਾਂ ਪਹਿਲੀ ਗੱਲ ਤਾਂ ਵੀ ਜੰਗਲ ਵਾਲੀ ਜ਼ਮੀਨ ਕਿਸੇ ਨੂੰ ਦਿੱਤੀ ਹੋਈ ਨਹੀਂ ਜਾ ਸਕਦੀ, ਉਹਦੇ ਤੇ ਗੈਰ ਕਾਨੂੰਨੀ ਕਬਜ਼ੇ ਜੇ ਕੋਈ ਕਰਦੇ ਆ ਉਹ ਹਟਾਉਣੇ ਹੁੰਦੇ ਆ। ਜੇ ਕੋਈ ਗਰੀਬ ਆਦਮੀਆਂ ਨੇ ਚਾਰ ਘਰ ਪਾ ਲਏ ਉਹ ਜ਼ਰੂਰ ਢਾਹੇ ਜਾਂਦੇ ਆ, ਪਰ ਜੇ ਕੋਈ ਐਸ ਕਿਸਮ ਦੇ ਬੰਦੇ ਪਸ਼ੂ ਲੋਕ ਸੇਵਾ ਸਮਿਤੀ ਵਰਗੇ ਬੰਦੇ ਆਪਣੇ ਇਸ ਨਾਂ ਤੇ ਲੈ ਕੇ ਤੇ ਆਪਣੇ ਆਪਣੇ ਜਿਹੜੇ ਮੈਂਬਰ ਆ ਉਹਨਾਂ ਨੂੰ ਪਲਾਟ ਕੱਟ ਕੇ ਦੇ ਦਿੰਦੇ ਆ, ਫਿਰ ਤਾਂ ਇਹ ਸ਼ਰੇਆਮ ਹੀ ਗੁੰਡਾਗਰਦੀ ਤੇ ਧੱਕੇਸ਼ਾਹੀ ਹੈ। ਤੇ ਸੁਪਰੀਮ ਕੋਰਟ ਦੇ ਵਿੱਚ ਇਹ ਕੇਸ ਗਿਆ ਹੋਇਆ ਸੀ, ਅਠਾਈ ਸੌ ਛਿਆਹਠ ਏਕੜਾਂ ਦਾ ਇਹ ਹੈਗਾ ਤੇ ਸਾਰੇ ਜੰਗਲ ਤਬਾਹ ਕੀਤੇ ਜਾ ਰਹੇ ਹੈ। ਸੁਪਰੀਮ ਕੋਰਟ ਨੇ ਕੱਲ੍ਹ ਇੱਕ ਤਾਂ ਜਿਹੜੇ ਤੁਰੰਤ ਲਾਗੂ ਹੋਣ ਵਾਲੇ ਫੈਸਲੇ ਆ ਉਹ ਕੀਤੇ, ਇੱਕ ਲੰਬੇ ਸਮੇਂ ਦੇ। ਤੁਰੰਤ ਲਾਗੂ ਹੋਣ ਵਾਲੇ ਫੈਸਲਿਆਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਵੀ ਜਿਹੜਾ ਤੁਹਾਡਾ ਹੈਗਾ ਇਹ ਜ਼ਮੀਨ ਜਿਹੜੀ ਹੈ ਇਹਦੇ ਤੇ ਕੋਈ ਤੁਸੀਂ ਉਸਾਰੀ ਨਹੀਂ ਕਰੋਗੇ, ਇਹਨੂੰ ਵੇਚ ਨਹੀਂ ਸਕਦੇ, ਕਿਸੇ ਦੇ ਨਾਂ ਟਰਾਂਸਫਰ ਨਹੀਂ ਕਰ ਸਕਦੇ ਤੇ ਇਹਦੇ ਇਹਦੇ ਤੇ ਕਿਸੇ ਵੀ ਤਰ੍ਹਾਂ ਦੀ ਗਤੀਵਿਧੀ ਤੇ ਰੋਕ ਹੈ ਜਿਹੜੀ ਖਾਲੀ ਪਈ ਹੈ। ਜਿਹੜੀ ਜ਼ਮੀਨ ਤੇ ਘਰ ਘੁਰ ਬਣੇ ਹੋਏ ਆ ਉਹਦੇ ਬਾਰੇ ਫੈਸਲਾ ਬਾਅਦ ਚ ਕਰਾਂਗੇ। ਜਾਣੀ ਸੁਪਰੀਮ ਕੋਰਟ ਨੇ ਵੀ ਘਰ ਬਣਿਆ ਹੋਇਆ ਨੂੰ ਢਾਉਣ ਦਾ ਨਹੀਂ ਕਿਹਾ। ਤੇ ਦੂਜਾ ਸਰਕਾਰ ਨੂੰ ਝਾੜਾਂ ਪਾਈਆਂ ਨੇ ਵੀ ਜਿਹੜੀ ਜਿਹੜੀ ਉੱਤਰਾਖੰਡ ਦੀ ਸਰਕਾਰ ਹੈ ਉਹ ਜਾਣ ਬੁੱਝ ਕੇ ਸੁੱਤੀ ਪਈ ਹੈ, ਮੂਕ ਦਰਸ਼ਕ ਬਣੀ ਹੋਈ ਹੈ ਤੇ ਸਾਰਾ ਕੁਝ ਅੱਖਾਂ ਬੰਦ ਕਰਕੇ ਦੇਖ ਰਹੀ ਹੈ। ਤੇ ਉਹਨਾਂ ਨੂੰ ਨਾਲ ਇਹ ਕਿਹਾ ਵੀ ਜਿਹੜਾ ਉੱਥੋਂ ਦਾ ਚੀਫ ਸੈਕਟਰੀ ਹੈ ਤੇ ਜਿਹੜਾ ਜਿਹੜਾ ਜੰਗਲਾਂ ਦਾ ਚੀਫ ਕੰਜ਼ਰਵੇਟਰ ਹੈ ਉਹ ਛੇਤੀ ਤੋਂ ਛੇਤੀ ਇੱਕ ਟੀਮ ਬਣਾਉਣਗੇ, ਇੱਕ ਕਮੇਟੀ ਦਾ ਗਠਨ ਕਰਨਗੇ ਤੇ ਉਹਦਾ ਟਾਈਮ ਬਾਉਂਡ ਤੌਰ ਤੇ ਉਹਦੀ ਉਹਦੀ ਰਿਪੋਰਟ ਇੱਥੇ ਪੇਸ਼ ਕਰਨਗੇ ਸੁਪਰੀਮ ਕੋਰਟ ਦੇ ਵਿੱਚ। ਜਾਣੀ ਸੁਪਰੀਮ ਕੋਰਟ ਨੇ ਵੀ ਉੱਤਰਾਖੰਡ ਦੀ ਸਰਕਾਰ ਨੂੰ, ਜਿਹੜੀ ਰਲ ਮਿਲ ਕੇ ਜੰਗਲ ਤਬਾਹ ਕਰਨ ਤੇ ਲੱਗੀ ਹੋਈ ਹੈ, ਜਿਹਦੇ ਵਾਤਾਵਰਨ ਨੂੰ ਪੂਰਾ ਖਤਰਾ ਹੈਗਾ, ਉਸ ਸੂਬੇ ਨੂੰ ਤਬਾਹ ਕਰਨ ਤੇ ਲੱਗੀ ਹੋਈ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਇਸੇ ਤਰ੍ਹਾਂ ਉੱਤਰਾਖੰਡ ਦਾ ਇੱਕ ਹੋਰ ਹੈ। ਉੱਤਰਾਖੰਡ ਦੇ ਵਿੱਚ ਗੰਗਾ ਕਿਨਾਰੇ ਇੱਕ ਹੋਟਲ ਬਣਿਆ ਹੋਇਆ ਹੈਗਾ। ਉਸ ਹੋਟਲ ਗੰਗ ਨੂੰ ਦੇ ਵਿੱਚ ਕ੍ਰਿਸਮਸ ਦੇ ਫੰਕਸ਼ਨ ਹੋਣੇ ਸੀ ਕੋਈ, ਉਹ ਬੁੱਕ ਕਰਿਆ ਹੋਇਆ ਸੀ। ਉੱਥੋਂ ਦੀ ਜਿਹੜੀਆਂ ਹਿੰਦੂ ਕੱਟੜ ਜਥੇਬੰਦੀਆਂ ਨੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਈਸਾਈਆਂ ਦਾ ਕੋਈ ਸਮਾਗਮ ਹੋ ਰਿਹਾ ਹੈ। ਹੁਣ ਉਹਨਾਂ ਨੂੰ ਇਸ ਗੱਲ ਨਾਲ ਕੀ, ਕੋਈ ਜੇ ਹਿੰਦੂ ਕਿਸੇ ਆਪਣੇ ਹੋਟਲ 'ਚ ਪ੍ਰੋਗਰਾਮ ਕਰਦੇ ਆ, ਕੋਈ ਕਿਸੇ ਨੂੰ ਤਕਲੀਫ ਹੁੰਦੀ ਹੈ? ਕੋਈ ਸਿੱਖ ਕਰਦਾ ਕਿਸੇ ਨੂੰ ਕੋਈ ਤਕਲੀਫ ਹੁੰਦੀ ਹੈ? ਉਹਨਾਂ ਨੇ ਆਪਣੇ ਪੇਮੈਂਟ ਕਰਨੀ ਹੈ, ਪੈਸੇ ਲੈ ਲੈਣੇ ਉਹਨਾਂ ਨੇ ਤੇ ਉਹ ਆਪਣਾ ਫੰਕਸ਼ਨ ਕਰਕੇ ਚਲੇ ਜਾਣਗੇ। ਪਰ ਨਾ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਹੁਣ ਰਾਜ ਸੈਕੂਲਰ ਨਹੀਂ ਰਿਹਾ, ਨਾ ਕੇਂਦਰ ਸਰਕਾਰ ਤੇ ਨਾ ਸੂਬਾ ਸਰਕਾਰ ਇਹ ਗੁੰਡਾਗਰਦੀ ਨੂੰ ਰੋਕ ਨਹੀਂ ਰਹੀ, ਸਗੋਂ ਵਧਾ ਰਹੀ ਹੈ। ਉਹ ਉਹਨੂੰ ਹੋਟਲ ਵਾਲਿਆਂ ਨੂੰ ਧਮਕੀ ਦਿੰਦੇ ਆ ਵੀ ਜੇ ਤੁਸੀਂ ਕੈਂਸਲ ਨਾ ਕੀਤਾ ਤਾਂ ਅਸੀਂ ਆ ਕੇ ਖਰੂਦ ਕਰਾਂਗੇ। ਉਹਨਾਂ ਨੇ ਉਹ ਕੈਂਸਲ ਕਰਤਾ। ਤੇ ਜਿਹੜੀ ਕੈਂਸਲ ਕਰਾਉਣ ਵਾਲੀ ਸਭਾ, ਨਵੀਆਂ ਨਵੀਆਂ ਸਭਾਵਾਂ, ਨਵੀਆਂ ਨਵੀਆਂ ਚੀਜ਼ਾਂ, ਉਹਦਾ ਨਾਂ ਹੈ ਗੰਗਾ ਸਭਾ। ਗੰਗਾ ਸਭਾ ਬਣਾਈ ਹੋਈ ਹੈ ਤੇ ਉਹ ਉਹਦੀ ਵੀਡੀਓ ਵੀ ਸ਼ਾਮਲ ਹੋ ਗਈ। ਤੇ ਦੂਸਰਾ ਜਿਹੜਾ ਹੈਗਾ ਉੜੀਸਾ ਦੇ ਵਿੱਚ, ਉੜੀਸਾ ਦੇ ਵਿੱਚ ਇੱਕ ਵੀਡੀਓ ਸਾਨੂੰ ਦਿਸ ਰਹੀ ਹੈ, ਕੋਈ ਬੰਦਾ ਇੱਕ ਵੱਡੀ ਸਾਰੀ ਗੱਡੀ ਤੋਂ ਉਤਰਦੇ ਆ, ਉਹ ਪੀਲੇ ਪਟਕੇ ਬੰਨੇ ਆ ਤੇ ਉਹ ਜਿਹੜੇ ਵਿਚਾਰੇ ਸੜਕ ਦੇ ਕਿਨਾਰੇ ਤੇ ਇੱਕ ਦਰੀ ਜਿਹੀ ਵਿਛਾ ਕੇ ਉਹਦੇ ਉੱਤੇ ਸਮਾਨ ਰੱਖਿਆ ਹੋਇਆ ਹੈ, ਜਿਹੜਾ ਕ੍ਰਿਸਮਸ ਦਾ ਸਮਾਨ ਹੈ, ਉਹ ਵੇਚਦੇ ਆ। ਜਿਹਨੇ ਕਿਸੇ ਨੇ ਖਰੀਦਣਾ ਖਰੀਦ ਲੈਂਦਾ, ਜਿਹਨੇ ਕਿਸੇ ਨੇ ਨਹੀਂ ਖਰੀਦਣਾ ਲੰਘ ਜਾਂਦਾ। ਪਰ ਉਹਨਾਂ ਨੂੰ ਤਾਂ ਇਸ ਗੱਲ ਤੇ ਵੀ ਤਕਲੀਫ ਹੈ, ਹੈਂ ਕ੍ਰਿਸਚਨਾਂ ਦਾ ਸਮਾਨ ਇੱਥੇ ਵੇਚ ਰਹੇ ਆ, ਇਹ ਕਿਵੇਂ ਹੋ ਜਾਊਗਾ ਇੱਥੇ, ਇਹ ਨਹੀਂ ਹੋ ਸਕਦਾ ਇੱਥੇ। ਉਹ ਉਤਰਦੇ ਆ, ਉਹਨਾਂ ਨੂੰ ਧਮਕੀਆਂ ਦਿੰਦੇ ਆ ਵੀ ਇਹ ਸਮੇਟੋ ਤੇ ਇੱਥੋਂ ਉਡੰਤਰ ਸਿਓ ਹੋ ਜਾਓ। ਉਹ ਵਿਚਾਰੇ ਛੋਟੇ ਛੋਟੇ ਜਵਾਕ ਹੈ, ਕੋਈ ਚੌਦਾਂ ਸਾਲ ਦਾ, ਕੋਈ ਤੇਰਾਂ ਸਾਲ ਦਾ, ਉਹ ਸਮਾਨ ਚੱਕ ਕੇ ਉੱਥੋਂ ਚਲੇ ਜਾਂਦੇ ਆ। ਇਸੇ ਤਰ੍ਹਾਂ ਨਾਲ ਕਲਕੱਤੇ ਦੇ ਵਿੱਚ ਇੱਕ ਬੰਦਾ, ਉਹ ਕਹਿੰਦਾ ਵੀ ਨਾ, ਉਹ ਕਿਸੇ ਦੇ ਗਿਰਜਾ ਘਰ 'ਚ ਜਾ ਵੜਦਾ, ਗਿਰਜਾ ਘਰ 'ਚ ਜਾ ਕੇ ਉੱਥੋਂ ਦਾ ਜਿਹੜਾ ਪਾਦਰੀ ਹੈ ਉਹਨੂੰ ਪੁੱਛਦਾ ਵੀ ਤੁਹਾਡਾ ਧਰਮ ਕਿੱਥੇ ਸੀ ਫਲਾਣਾ ਧਮਕਾ, ਪਹਿਲਾਂ ਹਿੰਦੁਸਤਾਨ 'ਚ ਤਾਂ ਨਹੀਂ ਸੀ ਨਾ ਇਹ ਧਰਮ, ਫਿਰ ਤੁਸੀਂ ਇੱਥੇ ਕੀ ਕਰਦੇ ਹੋ? ਬਿਲਕੁਲ ਨਹੀਂ, ਇੱਥੇ ਜੈ ਸ਼੍ਰੀ ਰਾਮ ਬੋਲੋ। ਗੁੰਡਾਗਰਦੀ ਨਾਲ ਕਲਕੱਤਾ ਪੁਲਿਸ ਕੀ ਕਰ ਰਹੀ ਹੈ, ਮਮਤਾ ਬੈਨਰਜੀ ਕੀ ਕਰਦੀ ਹੈ? ਇੱਕ ਹੋਰ ਘਟਨਾ ਬੜੀ ਮਾੜੀ, ਕਿਉਂਕਿ ਸਾਰੇ ਦੇਸ਼ ਦੇ ਵਿੱਚ ਤਾਂ ਹੈ ਹੀ ਵੀ ਇਹ ਬੰਗਲਾਦੇਸ਼ੀ ਬੰਗਲਾਦੇਸ਼ੀ, ਕਿਉਂਕਿ ਮੋਦੀ ਤੇ ਅਮਿਤ ਸ਼ਾਹ ਪ੍ਰਚਾਰ ਹੀ ਇਹ ਕਰਦੇ ਹੈ। ਉਹ ਇੰਨਾ ਲੋਕਾਂ ਦੇ ਦਿਮਾਗਾਂ ਨੂੰ ਚੜ੍ਹ ਗਿਆ ਵੀ ਜਿਹੜਾ ਵੀ ਕੋਈ ਬੰਦਾ ਮਾੜਾ ਮੋਟਾ ਕਿਸੇ ਤਰ੍ਹਾਂ ਲੱਗਦਾ ਉਹਨੂੰ ਫੜ ਕੇ ਬੰਗਲਾਦੇਸ਼ੀ ਕਹਿ ਦਿਓ, ਕੁੱਟ ਦਿਓ ਤੇ ਉਹਨੂੰ ਕਹੋ ਵੀ ਉਹਨੂੰ ਭਾਜੋ। ਜਿੱਥੇ ਕਿਤੇ ਤਾਂ ਬੀਜੇਪੀ ਦੀ ਸਰਕਾਰ ਆ ਉਹਨੂੰ ਗ੍ਰਿਫਤਾਰ ਵੀ ਕਰਾ ਦਿੰਦੇ, ਜਿੱਥੇ ਬੀਜੇਪੀ ਦੀ ਸਰਕਾਰ ਨਹੀਂ ਉਹ ਮਾਰ ਵੀ ਦਿੰਦੇ ਆ ਜਾਂ ਕੁੱਟ ਵੀ ਦਿੰਦੇ ਆ। ਕੇਰਲਾ ਦੇ ਵਿੱਚ ਉੱਥੋਂ ਦੇ ਪਲੱਕੜ ਸ਼ਹਿਰ ਦੇ ਵਿੱਚ ਇੱਕ ਵਿਚਾਰਾ ਮੁੰਡਾ ਇੱਥੋਂ ਰਾਮ ਨਰਾਇਣ ਛੱਤੀਸਗੜ੍ਹ ਤੋਂ ਕੰਮ ਲਈ ਜਾਂਦਾ, ਕਿਸੇ ਰਿਸ਼ਤੇਦਾਰ ਕੋਲ ਰੁਕਦਾ, ਅਣਜਾਣ ਹੈ, ਉਹਨੂੰ ਪਤਾ ਨਹੀਂ ਲੱਗਦਾ, ਰਾਹ ਭੁੱਲ ਜਾਂਦਾ। ਉਹ ਰਾਹ ਭੁੱਲ ਜਾਂਦਾ ਤਾਂ ਉਹਨੂੰ ਉਹ ਫੜ ਲੈਂਦੇ ਆ ਪੰਜ ਛੇ ਜਣੇ ਜਿਹੜੇ ਕਹੇ ਜਾਂਦੇ ਆ ਵੀ ਉਹ ਆਰ ਐਸ ਐਸ ਨਾਲ ਨੇ, ਸਾਨੂੰ ਨਹੀਂ ਪਤਾ, ਇਹਦੀ ਪੁਸ਼ਟੀ ਨਹੀਂ ਅਸੀਂ ਕਰਦੇ, ਕਿਹਾ ਇਹ ਜਾਂਦਾ ਵੀ ਉਹ ਆਰ ਐਸ ਐਸ ਨਾਲ ਨੇ, ਤੇ ਉਹਦੀ ਵੀਡੀਓ ਵਾਇਰਲ ਹੋ ਜਾਂਦੀ ਹੈ ਤੇ ਉਹਨੂੰ ਕਹਿੰਦੇ ਆ ਵੀ ਤੂੰ ਬੰਗਲਾਦੇਸ਼ੀ ਹੈ। ਇਹ ਕਹਿੰਦੇ ਤਾਂ ਸੁਣੇ ਜਾਂਦੇ ਆ ਉਹ। ਇਹ ਬੰਗਲਾਦੇਸ਼ੀ ਦਾ ਜਿਹੜਾ ਫਾਰਮੂਲਾ ਸਾਰੇ ਦੇਸ਼ 'ਚ ਹੈ, ਉਹ ਕੌਣ ਨੇ ਉਹ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਸੋ ਉਹਨੂੰ ਬੰਗਲਾਦੇਸ਼ੀ ਕਹਿੰਦੇ ਆ ਤੇ ਹੋਰ ਹੈ ਕੁੱਟਮਾਰ ਕਰਦੇ ਆ ਤੇ ਉਹਦੀ ਜਾਨ ਕੱਢ ਦਿੰਦੇ ਆ, ਮਾਰਿਆ ਜਾਂਦਾ ਉਹ ਵਿਚਾਰਾ। ਤੇ ਉਹ ਹੁਣ ਉਹਦੀ ਲਾਸ਼ ਜਿਹੜੀ ਹੈ ਉੱਥੋਂ ਦੀ ਸਰਕਾਰ ਨੇ ਪੰਜ ਬੰਦੇ ਗ੍ਰਿਫਤਾਰ ਕਰ ਲਏ। ਉਹਦੀ ਲਾਸ਼ ਹੈ ਜਿਹੜੀ ਸਰਕਾਰੀ ਖਰਚੇ ਦੇ ਉੱਤੇ ਕੇਰਲਾ ਦੀ ਸਰਕਾਰ ਉਹਨੂੰ ਉੱਥੇ ਪਹੁੰਚਾਊਗੀ ਛੱਤੀਸਗੜ੍ਹ ਦੇ ਵਿੱਚ, ਤੇ ਉਹਨਾਂ ਦੇ ਪਰਿਵਾਰ ਨੂੰ ਦਸ ਲੱਖ ਦੇਣ ਵਾਸਤੇ ਕੈਬਨਿਟ ਦੇ ਵਿੱਚ ਉਚੇਚ ਨਾਲ ਇੱਕ ਮਤਾ ਲਿਆਂਦਾ ਜਾਊਗਾ। ਤੇ ਇਹ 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 ਹਾਲ ਦੇਸ਼ ਦਾ ਬਣਿਆ ਹੋਇਆ ਹੈਗਾ। ਤੇ ਅਗਲੀ ਗੱਲ ਤੁਹਾਡੇ ਨਾਲ ਪੱਚੀ ਤਰੀਕ ਨੂੰ ਇਸ ਤੇ ਗੱਲ ਡਿਟੇਲ 'ਚ ਹੋਰ ਕਰਾਂਗੇ ਫਿਰ ਦੁਬਾਰਾ ਵੀ।
ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਉਹ ਹੈਗੀ ਹੈ ਵੀ ਕੱਲ੍ਹ ਬਾਈ ਦਸੰਬਰ ਨੂੰ ਭਾਰਤ ਦੇ ਇੱਕ ਬਹੁਤ ਵੱਡੇ ਜਿਹੜੇ ਵਿਗਿਆਨ ਆਪਣੇ ਗਣਿਤ ਦੇ ਸਾਇੰਸਦਾਨ ਨੇ, ਗਣਿਤ ਸ਼ਾਸਤਰੀ ਜਾਣੀ ਮੈਥਮੈਟੀਸ਼ੀਅਨ, ਜਿਹੜੇ ਰਾਮਾਨੁਜਮ, ਸ੍ਰੀਨਿਵਾਸ ਰਾਮਾਨੁਜਮ, ਅਸੀਂ ਨਾਮਾ ਰਾਮਾਨੁਜਮ ਕਹਿੰਦੇ ਹਾਂ ਤੇ ਲਿਖਿਆ ਰਾਮਾਨੁਜਨ ਹੁੰਦਾ ਉਹਨਾਂ ਦਾ ਨਾਂ, ਉਹ ਉਹਨਾਂ ਦਾ ਜਨਮ ਦਿਨ ਸੀ ਤੇ ਉਹਨਾਂ ਦੇ ਕਰਕੇ ਇਸ ਨੂੰ ਅਸੀਂ ਸਾਡਾ ਦੇਸ਼ ਕੌਮੀ ਮੈਥ ਦਿਨ ਦਿਨ ਦੇ ਤੌਰ ਤੇ ਮਨਾਉਂਦਾ ਹੈਗਾ। ਤੇ ਉਹਦੇ ਬਾਰੇ 'ਚ ਬਹੁਤ ਸਾਰੀਆਂ ਗੱਲਾਂ ਨੇ ਤੇ ਬਹੁਤ ਵੱਡਾ ਜੀਨੀਅਸ ਸੀਗਾ ਉਹ ਤਾਂ ਬਹੁਤ ਮੈਥ ਦੇ ਵਿੱਚ। ਉਹ ਉਹ ਘਰ ਦੇ ਉਹਦੇ ਦੱਸਦੇ ਸੀ, ਉਹਨਾਂ ਦੀ ਸਟੋਰੀ ਜਦੋਂ ਪੜ੍ਹਦੇ ਹਾਂ ਤਾਂ ਉਹ ਤਾਮਿਲਨਾਡੂ ਦੇ ਉਸ ਏਰੀਏ ਦੇ ਵਿੱਚ ਉਹਨੂੰ ਕਾਗਜ਼ ਥੁੜ ਜਾਂਦੇ ਸੀਗੇ, ਇੰਨੇ ਕਾਗਜ਼ਾਂ 'ਤੇ ਲਿਖਦਾ ਰਹਿੰਦਾ ਸੀ, ਲਿਖਦਾ ਰਹਿੰਦਾ ਸੀ, ਲਿਖਦਾ ਰਹਿੰਦਾ ਸੀ। ਬਹੁਤ ਆਮ ਬੰਦਿਆਂ ਨੂੰ ਤਾਂ ਸਮਝ ਹੀ ਨਹੀਂ ਸੀ ਆਉਂਦੇ ਵੀ ਕੀ ਲਿਖਿਆ ਪਿਆ। ਬਹੁਤ ਸਾਰੀਆਂ ਸੀਰੀਜ਼, ਬਹੁਤ ਕੁਛ ਬਣਾਇਆ ਉਹਨਾਂ ਨੇ ਤੇ ਉਹਨਾਂ ਦਾ ਦਾਅ ਵੱਜ ਗਿਆ ਵੀ ਉਹ ਬਹੁਤ ਵੱਡੇ ਇੱਕ ਸਾਇੰਸਦਾਨ ਜੀ ਐਚ ਹਾਰਡੀ ਦੇ ਕੋਲੇ ਚਲੇ ਗਏ। ਉੱਥੇ ਬਿਮਾਰ ਹੋ ਗਏ, ਉਹ ਹਸਪਤਾਲ 'ਚ ਪਏ ਹੈ। ਜੀ ਐਚ ਹਾਰਡੀ ਹਸਪਤਾਲ 'ਚ ਉਹਨਾਂ ਨੂੰ ਮਿਲਣ ਆਉਂਦਾ ਹੈ ਤੇ ਆ ਕੇ ਉਹਦਾ ਹਾਲ ਚਾਲ ਪੁੱਛਦਾ ਤੇ ਨਾਲ ਕਹਿੰਦਾ ਹੈ ਵੀ ਯਾਰ ਗੱਲ ਕੀ ਹੈ, ਮੈਂ ਤਾਂ ਇਹੀ ਜਿਹੀ ਇੱਕ ਟੈਕਸੀ 'ਤੇ ਆਇਆ, ਉਹਦਾ ਨੰਬਰ ਹੀ ਬੜਾ ਬੋਰਿੰਗ ਤੇ ਡਲ ਨੰਬਰ ਹੈਗਾ। ਉਹ ਕਹਿੰਦੇ ਕਿੰਨਾ ਨੰਬਰ ਸੀ? ਕਹਿੰਦੇ ਸਤਾਰਾਂ ਸੌ ਉਨੱਤੀ। ਕਹਿੰਦੇ ਲੈ ਡਲ ਹੈ ਇਹ, ਇਹ ਤਾਂ ਬਹੁਤ ਇੰਟਰਸਟਿੰਗ ਨੰਬਰ ਹੈ, ਬੜਾ ਦਿਲਚਸਪ ਨੰਬਰ ਹੈ ਸਤਾਰਾਂ ਸੌ ਉਨੱਤੀ ਤਾਂ। ਕਹਿੰਦਾ ਕਿਵੇਂ? ਕਹਿੰਦਾ ਇਹ ਇੱਕੋ ਇੱਕ ਸਭ ਤੋਂ ਛੋਟਾ ਨੰਬਰ ਹੈ ਜਿਹੜਾ ਦੋ ਅੱਡ ਅੱਡ ਤਰੀਕਿਆਂ ਨਾਲ ਦੋ ਅੱਡ ਅੱਡ ਅੰਕਾਂ ਦੇ ਕਿਊਬ ਦਾ ਜੋੜ ਹੈ। ਕਹਿੰਦਾ ਉਹ ਕਿਵੇਂ? ਕਹਿੰਦਾ ਇੱਕ ਤਾਂ ਇੱਕ ਦਾ ਕਿਊਬ ਕਰ ਲਓ, ਜਾਣੀ ਇੱਕ ਨੂੰ ਇੱਕ ਨਾਲ ਇੱਕ ਨਾਲ ਤਿੰਨ ਵਾਰੀ ਗੁਣਾ ਕਰ ਲਓ, ਇੱਕ ਬਾਰਾਂ ਨੂੰ ਬਾਰਾਂ ਨਾਲ ਬਾਰਾਂ ਨਾਲ ਗੁਣਾ ਕਰ ਲਓ ਤਿੰਨ ਵਾਰੀ, ਇਹਨਾਂ ਦੋਵਾਂ ਨੂੰ ਜੋੜ ਲਓ, ਇਹ ਸਤਾਰਾਂ ਸੌ ਉਨੱਤੀ ਬਣਦਾ। ਇੱਕ ਤਾਂ ਇਹ ਹੈ। ਇੱਕ ਕਹਿੰਦਾ ਦਸ ਨੂੰ ਦਸ ਨਾਲ ਗੁਣਾ ਕਰਕੇ ਦਸ ਨਾਲ ਗੁਣਾ ਕਰਕੇ, ਜਾਣੀ ਕਿ ਦਸ ਨਾਲ ਦਸ ਸੌ ਤੇ ਹਜ਼ਾਰ, ਹਜ਼ਾਰ ਬਣ ਗਿਆ। ਨੌ ਨੂੰ ਨੌ ਨਾਲ ਗੁਣਾ ਕਰਕੇ ਨੌ ਨਾਲ ਗੁਣਾ ਕਰਕੇ ਬਣ ਗਿਆ। ਇਹ ਜਾਣੀ ਇਹ ਜੋੜ ਵੀ ਸਤਾਰਾਂ ਸੌ ਉਨੱਤੀ ਆਉਂਦਾ। ਇਹ ਸਭ ਤੋਂ ਛੋਟਾ ਨੰਬਰ ਹੈ ਕਹਿੰਦਾ ਜਿਹੜਾ ਦੋ ਕਿਊਬਸ ਦੇ ਜੋੜ ਦਾ ਦੇ ਬਰਾਬਰ ਹੈਗਾ। ਤੇ ਉਹਨੂੰ ਪੁੱਛਦੇ ਆ ਵੀ ਤੂੰ ਐਡੀ ਛੇਤੀ ਕਿਵੇਂ ਦੱਸਤਾ ਨਾਲ ਦੀ ਨਾਲ? ਉਹਨੇ ਵੈਸੇ ਹੀ ਟਾਲਣ ਦੇ ਲਈ ਜਾਂ ਕਿਵੇਂ ਮਖੌਲ ਵਜੋਂ ਵੀ ਮੈਨੂੰ ਕੋਈ ਫਲਾਣਾ ਦੇਵਤਾ ਜਿਹੜਾ ਹੈ, ਨਾਮਗਿਰੀ ਦੇਵਤਾ, ਉਹ ਸੁਪਨੇ 'ਚ ਆ ਕੇ ਮੈਨੂੰ ਦੱਸ ਗਿਆ ਵੀ ਇਹਦਾ ਇਹ ਐਂ ਤਰੀਕਾ ਹੈਗਾ। ਪਰ ਹੁਣ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਕਿਤਾਬ ਲਿਖੀ ਗਈ, ਕਿਉਂਕਿ ਵਿਗਿਆਨ ਤਾਂ ਵਿਗਿਆਨ ਹੈ ਨਾ ਮਿੱਤਰੋ। ਵਿਗਿਆਨ ਦੇ ਵਿੱਚ ਦੇਵਤਿਆਂ ਨੇ ਜੇ ਆ ਕੇ ਦੱਸਣ ਲੱਗਣ ਫਿਰ ਤਾਂ ਕੰਮ ਹੀ ਕਮਾਲ ਹੀ ਹੋ ਜੇ, ਵੱਖਰਾ ਹੀ ਹੋ ਜੇ ਕੰਮ। ਉਹ ਉਹ ਵਿਗਿਆਨ ਹੈ। ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਕਿਤਾਬ ਲਿਖੀ can ਓਨੋ ਤੇ ਅਮੀਰ ਡੀ ਐਕਸਲ ਨੇ, ਉਹਨਾਂ ਨੇ ਕਿਤਾਬ ਲਿਖੀ ਰਾਮਾਨੁਜਮ ਦੇ ਉੱਤੇ। ਕਿਤਾਬ ਦਾ ਨਾਂ ਹੈ ਮਾਈ ਰਿਸਰਚ ਫਾਰ ਰਾਮਾਨੁਜਮ, ਰਾਮਾਨੁਜਮ ਬਾਰੇ ਮੇਰੀ ਖੋਜ, ਮੈਂ ਕਿਵੇਂ ਸਿੱਖਿਆ ਇਹ ਸਾਰਾ ਕੁਛ।
ਉਹਦੇ 'ਚੋਂ ਕਹਿੰਦੇ ਹੈ ਵੀ ਜਿਹੜੀਆਂ ਉਹਦੇ ਨੋਟ ਦੇਖੇ ਗਏ ਨੋਟਸ, ਉਹਨਾਂ ਨੋਟਸ ਦੇ ਵਿੱਚ ਉਹ ਦੋ ਜਿਹੜੇ ਵਿਗਿਆਨੀ ਸੀਗੇ, ਮੈਥਮੈਟੀਸ਼ੀਅਨ ਯੂਲਰ ਤੇ ਇੱਕ ਜਿਹੜਾ ਹੈ ਫਰਮੈਟ, ਇਹਨਾਂ ਦੀਆਂ ਜਿਹੜੀਆਂ ਉਹ ਜਿਹੜੀਆਂ ਇਹਨਾਂ ਦੀਆਂ ਖੋਜਾਂ ਨੇ, ਇਹਨਾਂ ਨੂੰ ਗਲਤ ਸਿੱਧ ਕਰਨ ਦੇ ਲਈ ਉਹ ਲੱਗਿਆ ਹੋਇਆ ਸੀ। ਜਿਹੜਾ ਫਾਰਮੈਟ ਹੈ, ਉਹ ਕਹਿੰਦਾ ਵੀ ਕੋਈ ਵੀ ਦੋ ਅੰਕਾਂ ਦੇ ਕੋਈ ਪਾਵਰਾਂ ਦੋ ਤੋਂ ਵੱਡੀਆਂ ਨੇ ਜਿਹੜੀਆਂ, ਉਹ ਉਹਨਾਂ ਦੇ ਜੋੜ ਕਰ ਲਈਏ ਤਾਂ ਤੀਜੀ ਕਿਸੇ ਦਾ ਜੋ ਦੇ ਪਾਵਰ ਦਾ ਜੋ ਬਰਾਬਰ ਨਹੀਂ ਹੋ ਸਕਦਾ। ਉਹ ਇਹ ਸਿੱਧ ਕਰਨ ਤੇ ਲੱਗਿਆ ਹੋਇਆ ਸੀ। ਉੱਥੇ ਸਤਾਰਾਂ ਸੌ ਉਨੱਤੀ ਵਾਲਾ ਵੀ ਚੱਕਰ ਸੀਗਾ। ਸੋ ਕਹਿੰਦੇ ਵੀ ਇਹ ਐ ਨਹੀਂਗਾ ਵੀ ਉਹਨੇ ਉਦੋਂ ਮੌਕੇ ਤੇ ਹੀ ਦੱਸਤਾ, ਉਹਨੇ ਇਹਦੇ ਉੱਤੇ ਬਹੁਤ ਵੱਡਾ ਪਹਿਲਾਂ ਅਧਿਐਨ ਕਰਿਆ ਹੋਇਆ ਸੀਗਾ ਇਸ ਗੱਲ ਤੇ। ਇਸ ਕਰਕੇ ਕਿਤੇ ਕਰਾਮਾਤੀ ਨਾ ਸਮਝ ਲਓ, ਦਿਮਾਗ ਬਹੁਤ ਤੇਜ਼ ਸੀ। ਉਸ ਨੂੰ ਅਸੀਂ ਆਪਣੀ ਸ਼ਰਧਾ ਦੇ ਫੁੱਲ ਵੀ ਭੇਂਟ ਕਰਦੇ ਹਾਂ। ਬਹੁਤ ਨੌਜਵਾਨ ਉਮਰ 'ਚ ਉਹਦੀ ਡੈਥ ਹੋ ਗਈ। ਉਹ ਰਹਿੰਦਾ ਤਾਂ ਹੋਰ ਉਹਨੇ ਇਸ ਮੈਥ ਦੇ ਵਿੱਚ ਤਰੱਕੀਆਂ ਕਰਨੀਆਂ ਸੀਗੀਆਂ, ਪਰ ਕਰਾਮਾਤਾਂ ਨਾ ਸਮਝ ਲਿਓ ਪਿਆਰੇ ਮਿੱਤਰੋ, ਦੇਵੀ ਦੇਵਤਿਆਂ ਦੀ ਕਿਤੇ ਰਹਿਮ ਕਰਮ ਨਾ ਸਮਝ ਲਿਓ, ਉਹ ਬਕਾਇਦਾ ਮਿਹਨਤ ਦਾ ਨਤੀਜਾ ਸੀਗਾ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।